ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਰਸ਼ਨ ਕਰੋ ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਨੌਵੀਂ, ਪਿੰਡ ਡਿੱਖ, ਜ਼ਿਲ੍ਹਾ ਬਠਿੰਡਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਪਾਵਨ ਚਰਨ ਛੋਹ ਪ੍ਰਾਪਤ ਇਹ ਸਥਾਨ ਹੈ। ਤਿੰਨ ਦਿਨ ਗੁਰੂ ਪਾਤਸ਼ਾਹ ਜੀ ਇਸ ਸਥਾਨ ਦੇ ਉੱਪਰ ਰੁਕੇ। ਇਸ ਨਗਰ ਦੇ ਵਿੱਚੋਂ ਇੱਕ ਮਾਈ ਬਾਬਾ ਬਲਾਕੀ ਦੇ ਘਰਾਂ ਵਿੱਚੋਂ ਦੁੱਧ ਲੈ ਕੇ ਹਾਜ਼ਰ ਹੋਈ। ਗੁਰੂ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਦੁੱਧ ਛਕੋ। ਗੁਰੂ ਪਾਤਸ਼ਾਹ ਜੀ ਨੇ ਦੁੱਧ ਛਕ ਕੇ ਮਾਈ ਨੂੰ ਪੁੱਛਿਆ ਕਿ ਮਾਈ, ਤੇਰੇ ਮਨ ਦੀ ਕੀ ਇੱਛਾ ਹੈ, ਦੱਸ। ਪਹਿਲਾਂ ਤਾਂ ਮਾਈ ਸੰਗਤ ਦੇ ਵਿੱਚ ਝਿਜਕ ਗਈ। ਦੂਜੀ ਵਾਰ ਗੁਰੂ ਪਾਤਸ਼ਾਹ ਜੀ ਨੇ ਜਦੋਂ ਬਚਨ ਕੀਤੇ ਕਿ ਮਾਈ ਨੂੰ ਬੇਨ ਬਚਨ ਕੀਤੇ ਕਿ ਦੱਸ, ਤੇਰੇ ਮਨ ਦੀ ਕੀ ਇੱਛਾ ਹੈ। ਮਾਈ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਮੇਰੇ ਵਿਆਹ ਨੂੰ ਪੰਦਰਾਂ ਸਾਲ ਹੋ ਗਏ, ਮੇਰੇ ਘਰ ਇੱਕ ਬੱਚੀ ਹੈ, ਪਰ ਮਨ ਦੇ ਵਿੱਚ ਇੱਛਾ ਹੈ ਕਿ ਪੁੱਤਰ ਵੀ ਹੋਵੇ। ਗੁਰੂ ਪਾਤਸ਼ਾਹ ਜੀ ਕਹਿੰਦੇ, ਭਾਈ ਤੇਰੇ ਘਰ ਇੱਕ ਨਹੀਂ, ਚਾਰ ਪੁੱਤਰ ਹੋਣਗੇ। ਗੁਰੂ ਪਾਤਸ਼ਾਹ ਜੀ ਨੇ ਨਾਲ ਸੰਗਤ ਦੇ ਵਿੱਚ ਬਚਨ ਕੀਤੇ, ਆਇਆ ਸੂਰਾ, ਆਇਆ ਕਪੂਰਾ, ਆਇਆ ਹਮੀਰਾ, ਆਇਆ ਵੀਰਾ। ਸਮਾਂ ਪਾ ਕੇ ਮਾਈ ਦੇ ਚਾਰ ਪੁੱਤਰ ਹੋਏ, ਜਿਨ੍ਹਾਂ ਦੇ ਨਾਮ ਵੀ ਉਸਨੇ ਗੁਰੂ ਪਾਤਸ਼ਾਹ ਜੀ ਦੇ ਬਚਨਾਂ ਦੇ ਅਨੁਸਾਰ ਕਪੂਰਾ, ਹਮੀਰਾ, ਵੀਰਾ ਤੇ ਸੂਰਾ ਰੱਖਿਆ। ਇਹ ਹੈ ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਨੌਵੀਂ, ਪਿੰਡ ਡਿੱਖ, ਜ਼ਿਲ੍ਹਾ ਬਠਿੰਡਾ। ਦਰਸ਼ਨ ਕਰੋ ਜੀ ਤੇ ਇਸ ਵੀਡੀਓ ਨੂੰ ਸ਼ੇਅਰ ਕਰੋ।